ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ।
ਹਾਂਜੀ।
ਔਰ ਇਹ ਮੇਰਾ ਬ੍ਰਦਰ ਆ ਜਿਹਦਾ ਆਫਿਸ ਆ ਫਾਈਵ ਸਟਾਰ ਵੀਜ਼ਾ ਕੰਸਲਟੈਂਸੀ। ਔਰ ਇੱਥੇ ਅੱਜ ਸ਼ਾਮੀ ਸਾਢੇ ਕੁ ਚਾਰ ਦੇ ਕਰੀਬ ਕੋਈ ਦੋ ਜਣੇ ਆਏ ਆ ਮੋਟਰਸਾਈਕਲ 'ਤੇ ਔਰ ਉਹਨਾਂ ਆ ਕੇ ਸਾਡੇ ਸਟਾਫ ਨੂੰ ਪੁੱਛਿਆ ਕਿ ਤੁਹਾਡੇ ਜਿਹੜੇ ਓਨਰ ਨੇ ਉਹ ਕਿੱਥੇ ਨੇ, ਔਰ ਉਹਨਾਂ ਦੱਸਿਆ ਕਿ ਸਰ ਇੱਥੇ ਅਵੇਲੇਬਲ ਨਹੀਂ ਨੇ, ਔਰ ਜਾਣ ਲੱਗਿਆ ਉਹ ਤਿੰਨ ਫਾਇਰ ਕਰਕੇ ਗਏ ਨੇ। ਤੇ ਇਮੀਡੀਏਟਲੀ ਜਿਹੜਾ ਅਸੀਂ ਪੁਲਿਸ ਨੂੰ ਇਨਫੋਰਮ ਕੀਤਾ ਔਰ ਐਡਮਿਨਿਸਟ੍ਰੇਸ਼ਨ ਨੇ ਸਾਡੇ ਬਹੁਤ ਹੈਲਪ ਕੀਤੀ ਕਿ ਇਮੀਡੀਏਟਲੀ ਸਾਡੇ ਕੋਲ ਐਸਐਚਓ ਸਰ, ਪੁਲਿਸ ਸਾਹਿਬ ਪਹੁੰਚ ਚੁੱਕੇ ਨੇ।
ਪੁਲਿਸ ਆ ਗਈ। ਕੀ ਜਿਨ- ਜਿਨ੍ਹਾਂ ਨੂੰ ਥ੍ਰੈਟ ਕੀ ਥ੍ਰੈਟ ਕਾਲ ਸੀ, ਕੀ ਗੱਲ ਹੋਈ?
ਜੀ, ਇਹਨਾਂ ਨੂੰ ਚਾਰ ਮਹੀਨੇ ਪਹਿਲਾਂ ਥ੍ਰੈਟ ਕਾਲਸ ਆ ਰਹੀਆਂ ਸੀ ਕਿ ਪੰਜ- ਕੋਈ ਪੰਜਾਹ ਕੁ ਲੱਖ ਦੀ ਕੋਈ ਫਿਰੌਤੀ ਮੰਗੀ ਸੀ।
ਕਿਹਦੇ ਕਿਹੜਾ ਸੀ ਬੰਦਾ?
ਤੇ ਕੋਈ ਜੈਸਲ ਨਾਮ ਤੋਂ ਕੋਈ ਕਾਲ ਕਰ ਰਿਹਾ ਸੀ।
ਹਾਂ।
ਤੇ ਐਟਲੀਸਟ ਡੇਢ ਤੋਂ ਦੋ ਮਹੀਨੇ ਤੱਕ ਇਹਨਾਂ ਨੂੰ ਕਾਫੀ ਜਿਹੜੇ ਆ ਹਰਾਸਮੈਂਟ ਹੋਈ ਆ, ਕਾਲਸ ਆਉਂਦੀਆਂ ਰਹੀਆਂ। ਉਸ ਸੰਬੰਧੀ ਆਪਾਂ ਪੁਲਿਸ ਨੂੰ ਅ, ਦਿੱਤੀ ਇਨਫੋਰਮੇਸ਼ਨ ਵੀ ਦਿੱਤੀ ਸੀ।
ਹੂੰ।
ਤੇ ਬਟ ਹੁਣ ਪਿਛਲੇ ਡੇਢ ਦੋ ਮਹੀਨੇ ਤੋਂ ਮੇਬੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੋਵੇ, ਡੇਢ ਦੋ ਮਹੀਨੇ ਤੋਂ ਸਾਨੂੰ ਕੋਈ ਵੀ ਕਾਲ ਨਹੀਂ ਆਈ।
ਕਾਲ ਨਹੀਂ।
ਔਰ ਅੱਜ ਸਡਨਲੀ ਜਿਹੜਾ ਇੱਥੇ ਆ ਕੇ ਉਹਨਾਂ ਫਾਇਰ ਕੀਤੀ ਹੈ।
ਤੇ ਬਾਅਦ ਉਸ ਤੋਂ ਬਾਅਦ ਕੋਈ ਕਾਲ ਆਈ ਹੈ ਫਾਇਰ ਤੋਂ ਬਾਅਦ?
ਨਹੀਂ, ਉਸ ਤੋਂ ਬਾਅਦ ਫਾਇਰ ਤੋਂ ਬਾਅਦ ਸਟਿਲ ਕੋਈ ਕਾਲ ਨਹੀਂ ਆਈ ਸਾਨੂੰ।
ਅੱਛਾ, ਪੁੱਛਿਆ ਕਿਹਦੇ ਬਾਰੇ ਪੁੱਛਿਆ, ਉਹਦਾ ਕੀ ਨਾਮ ਆ?
ਜੀ। ਪਰਮਿੰਦਰ ਸਿੰਘ ਹੈ ਜੀ।
ਜਿਹੜਾ ਓਨਰ?
ਜਿਹੜੇ ਓਨਰ ਨੇ ਇੱਥੋਂ ਦੇ, ਫਾਈਵ ਸਟਾਰ ਵੀਜ਼ਾ ਕੰਸਲਟੈਂਸੀ ਦੇ ਓਨਰ ਨੇ ਪਰਮਿੰਦਰ ਸਿੰਘ।
ਲੱਗਦਾ ਕਿ ਥ੍ਰੈਟ ਕਾਲ ਵਾਲੇ ਨੇ ਹੀ ਘਟਨਾ ਨੂੰ ਅੰਜਾਮ?
ਮੇ ਬੀ ਸਰ, ਅਸੀਂ ਇਹਦੇ ਬਾਰੇ ਹੰਡਰਡ ਪਰਸੈਂਟ ਸ਼ੋਰ ਨਹੀਂ ਕਹਿ ਸਕਦੇ ਕਿ ਉਹੀ ਥ੍ਰੈਟ ਕਾਲ ਵਾਲੇ। ਮੇ ਬੀ ਹੁਣ ਸਾਨੂੰ ਦੋ ਮਹੀਨੇ ਤੋਂ ਤਾਂ ਸਾਨੂੰ ਕੋਈ ਥ੍ਰੈਟ ਕਾਲ ਹੀ ਨਹੀਂ ਹੈਗੀ, ਤੇ ਜੇਕਰ ਉਹੀ ਹੋ ਸਕਦੇ ਤਾਂ ਇਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਹ ਪੁਲਿਸ ਹੀ ਦੱਸ ਸਕਦੀ ਹੈ।
ਬਾਕੀ ਬਚਾ ਰਿਹਾ ਜਾਨੀ?
ਜੀ, ਜਾਨੀ ਨੁਕਸਾਨ ਦਾ ਬ- ਬਚਾ ਰਿਹਾ ਵਾ।
ਠੀਕ।
ਹਾਂਜੀ, ਸ਼ੀਸ਼ੇ ਸਾਡੇ ਥੋੜ੍ਹੇ ਜਿਹੇ ਅ, ਟੁੱਟ ਚੁੱਕੇ ਆ, ਉਹ ਤੁਸੀਂ ਦੇਖ ਸਕਦੇ ਹੋ, ਕਿਉਂਕਿ ਉਹਨਾਂ ਨੀਚੋਂ ਤਿੰਨ ਫਾਇਰ ਕੀਤੇ ਜਾਣ ਲੱਗੇ ਨੇ ਔਰ ਉਹਦੀ ਸੀਸੀਟੀਵੀ ਸਾਡੇ ਕੋਲ ਅਵੇਲੇਬਲ ਹੈਗੀ ਆ।
ਟੁੱਟ ਗਏ। ਪੁਲਿਸ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪੁਲਿਸ ਤੋਂ ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ ਕਿ ਇਹਨਾਂ ਵੱਲੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਇਹਨਾਂ ਨੂੰ ਜਲਦੀ ਇਨਵੈਸਟੀਗੇਸ਼ਨ ਕਰਕੇ ਤੇ
ਫਾਇਰ ਕਰਨ ਇੱਕ ਬੰਦਾ ਆਇਆ ਸੀ ਤੇ ਇੱਕ ਮੋਟਰਸਾਈਕਲ
ਇੱਕ ਮੋਟਰਸਾਈਕਲ ਤੇ ਸਵਾਰ ਸੀ, ਦੂਜਾ ਫਾਇਰ ਕਰਕੇ ਤੇ ਫਰਾਰ ਹੋ ਗਿਆ। Thank you.
ਤੇ ਬਾਅਦ ਹੋਈ।
ਸਾਨੂੰ ਇੱਕ ਇਨਫੋਰਮੇਸ਼ਨ ਆਈ ਕਿ ਇੱਥੇ ਫਾਈਵ ਸਟਾਰ ਵੀਜ਼ਾ ਸੈਂਟਰ ਆ, ਉੱਥੇ ਕੋਈ ਅਣਪਛਾਤੇ ਬੰਦੇ ਜਿਹੜੇ ਉਹ ਆ ਕੇ ਦੋ ਤਿੰਨ ਫਾਇਰ ਮਾਰ ਗਏ ਆ। ਇੱਥੇ ਮੌਕੇ ਤੇ ਆਏ, ਜਾਂਚ ਕਰ ਰਹੇ ਹਾਂ, ਜੋ ਵੀ ਬਣਦੀ ਕਾਰਵਾਈ ਕੀਤੀ ਜਾਊ।
ਸਰ, ਕੋਈ ਥ੍ਰੈਟ ਕਾਲ ਦਾ ਮਾਮਲਾ ਲੱਗਦਾ?
ਇਹ ਕਹਿੰਦੇ ਵੀ ਚਾਰ ਕੁ ਮਹੀਨੇ ਪਹਿਲਾਂ ਸਾਨੂੰ ਕੋਈ ਥ੍ਰੈਟ ਵਗੈਰਾ ਆਈ ਸੀ।
ਕਿੰਨੇ ਪੈਸੇ ਡਿਮਾਂਡ?
ਪੈਸਿਆਂ ਬਾਰੇ ਨਹੀਂ ਉਹਨਾਂ ਕੋਈ ਦੱਸਿਆ। ਕਹਿੰਦੇ ਸਾਨੂੰ ਥ੍ਰੈਟ ਆਈ ਤੇ ਉਹਦੇ ਸਬੰਧ ਚ ਅਸੀਂ ਥਾਣਾ ਗੋਇੰਦਵਾਲ ਸਾਹਿਬ ਦਰਖਾਸਤ ਦਿੱਤੀ, ਉਹ ਵੈਰੀਫਾਈ ਕਰ ਰਹੇ ਹਾਂ, ਜੋ ਵੀ ਬਣਦੀ ਉਹ ਕਾਰਵਾਈ ਕੀਤੀ ਜਾਊ।
ਗੈਂਗਸਟਰ ਜੈਸਲ ਦੀ ਸਰ ਗੱਲ ਕੀਤੀ ਜਾ ਰਹੀ?
ਹਜੇ ਇਹਦੇ ਬਾਰੇ ਕੋਈ ਕਿਹਾ ਨਹੀਂ ਜਾ ਸਕਦਾ, ਕੋਈ ਵੀ ਹੋ ਸਕਦਾ।
ਬਟ ਥ੍ਰੈਟ ਕਾਲ ਸੀ।
Threat calls.
ਠੀਕ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ।
ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.